ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 6 ਮਾਰਚ ਦਾ ਦਿਨ ਹੈ। ਅੱਜ ਦੇ ਦਿਨ ਕਈ ਘਟਨਾਵਾਂ ਹੋਈਆਂ ਨੇ, ਪਰ ਉਹਨਾਂ ਦੇ ਵਿੱਚੋਂ ਇੱਕ ਖਾਸ ਘਟਨਾ ਹੈ ਜਿਹੜੀ, ਉਹਦਾ ਜ਼ਿਕਰ ਮੈਂ ਤੁਹਾਡੇ ਨਾਲ ਕਰਨ ਜਾ ਰਿਹਾ। ਉਹ ਹੈ ਦੀਵਾਨ ਕੌੜਾ ਮੱਲ ਜੀ ਦੀ ਮੌਤ। 20ਵੀਂ ਸਦੀ ਦਾ ਜੇ ਆਪਾਂ ਕਹਿ ਲਈਏ ਬਹੁਤ ਵੱਡਾ ਪੰਜਾਬੀ ਦਾ ਸਾਹਿਤਕਾਰ ਹੋਇਆ ਹੈ ਭਾਈ ਵੀਰ ਸਿੰਘ ਜੀ, ਜਿਨ੍ਹਾਂ ਦੇ ਵੱਡ ਵਡੇਰੇ ਸਨ ਦੀਵਾਨ ਕੌੜਾ ਮੱਲ, ਜਿਨ੍ਹਾਂ ਨੂੰ ਸਿੱਖ ਪਿਆਰ ਦੇ ਨਾਲ ਮਿੱਠਾ ਮੱਲ ਕਿਹਾ ਕਰਦੇ ਸਨ। ਨਾਨਕ ਪੰਥੀ ਪਰਿਵਾਰ ਸੀਗਾ ਜੇ, ਗੁਰੂ ਨਾਨਕ ਦੇ ਵਿੱਚ ਅਥਾਹ ਸ਼ਰਧਾ ਰੱਖਣ ਵਾਲਾ। ਦੀਵਾਨ ਕੌੜਾ ਮੱਲ ਜੀ ਦਾ ਜਿਹੜਾ ਜਨਮ ਹੈ ਉਹ ਝੰਗ ਦੇ ਇਲਾਕੇ ਵਿੱਚ ਸ਼ੋਰਕੋਟ ਅੰਦਰ ਹੋਇਆ। ਇਹਨਾਂ ਦੇ ਜਿਹੜੇ ਵੱਡ ਵਡੇਰੇ ਸੀਗੇ ਉਹ ਕਾਨੂੰਗੋ ਸੀਗੇ। ਇਸੇ ਕਰਕੇ ਇਹਨਾਂ ਦੇ ਨਾਮ ਦੇ ਨਾਲ ਵੀ ਪੁਰਾਣੀਆਂ ਲਿਖਤਾਂ ਦੇ ਵਿੱਚ ਕਾਨੂੰਗੋ ਸ਼ਬਦ ਹੈ ਜਿਹੜਾ ਉਹ ਸਾਨੂੰ ਲਿਖਿਆ ਮਿਲਦਾ ਹੈਗਾ। ਮੁੱਢਲੇ ਜੀਵਨ ਦੇ ਕੋਈ ਬਹੁਤੇ ਹਾਲਾਤ ਨਹੀਂ ਮਿਲਦੇਗੇ। ਈਵਨ ਜਿਹੜਾ ਭਾਈ ਵੀਰ ਸਿੰਘ ਦੇ ਪਿਤਾ ਜੀ ਡਾਕਟਰ ਚਰਨ ਸਿੰਘ ਹੋਣਾਂ ਨੇ ਵੀ ਕਲਮਬੱਧ ਕੀਤਾ ਹੈ, ਆਪਣੇ ਵਡੇਰਿਆਂ ਤੋਂ ਜੋ ਇਤਿਹਾਸ ਮਿਲਿਆ ਹੈ ਉਹਦੇ ਵਿੱਚ ਵੀ ਉਹਨਾਂ ਨੇ ਕੋਈ ਮੁੱਢਲੇ ਹਾਲਾਤ ਨਹੀਂ ਦੱਸੇਗੇ। ਹਾਂ, ਇੰਨਾ ਜ਼ਰੂਰ ਪਤਾ ਲੱਗਦਾ ਹੈ ਕਿ ਇਹ ਆਪਣੇ ਪਿਤਾ ਪੁਰਖੀ ਵਿਰਾਸਤ ਨੂੰ ਅੱਗੇ ਵਧਾਉਂਦਿਆਂ ਕਾਨੂੰਗੋ ਜ਼ਰੂਰ ਲੱਗੇ ਸਨ ਜੇ। ਜ਼ਕਰੀਆ ਖਾਨ ਦੇ ਮੌਕੇ ਇੱਕ ਡਾਕੂ ਜਿਹੜਾ ਗੁੱਜਰਾਂਵਾਲਾ ਰਾਵੀ ਤੋਂ ਲੈ ਕੇ ਜਿਹਲਮ ਤੱਕ ਦੇ ਇਲਾਕੇ ਤੱਕ ਮਾਰ ਕਰਦਾ ਸੀ ਤੇ ਬੜਾ ਖੂੰਖਾਰ ਸੀ, ਜਿਹਦਾ ਨਾਂ ਸੀ ਪਨਾਹ ਭੱਟੀ। ਉਹਨੂੰ ਸੋਧਣ ਦੇ ਵਾਸਤੇ ਜ਼ਕਰੀਆ ਖਾਨ ਨੇ ਦੀਵਾਨ ਕੌੜਾ ਮੱਲ ਜੀ ਨੂੰ ਭੇਜਿਆ। ਇਹਨਾਂ ਨੇ ਉਸ ਨੂੰ ਢੂੰਡ ਕੇ ਭਾਲ ਕੇ ਖਤਮ ਕਰ ਦਿੱਤਾ, ਲੋਕਾਂ ਨੂੰ ਉਹਦੇ ਜ਼ੁਲਮਾਂ ਤੋਂ ਨਿਜਾਤ ਦਵਾਈ, ਜਿਸ ਕਰਕੇ ਜ਼ਕਰੀਆ ਖਾਨ ਨੇ ਇਹਨਾਂ ਦਾ ਸਤਿਕਾਰ ਕਰਦੇ ਇਹਨਾਂ ਨੂੰ ਮੁਲਤਾਨ ਦਾ ਦੀਵਾਨ ਲਾ ਦਿੱਤਾ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਵਿੱਚ ਇਹਨਾਂ ਦੀ ਮੁੱਢ ਤੋਂ ਹੀ ਸ਼ਰਧਾ ਸੀਗੀ ਜੇ। ਇੱਧਰ ਜ਼ਕਰੀਆ ਖਾਨ ਦਾ ਜਿਹੜਾ ਦੀਵਾਨ ਸੀਗਾ ਲਖਪਤ ਰਾਏ, ਉਹਦੇ ਭਰਾ ਜਸਪਤ ਰਾਏ ਨੂੰ ਸਿੱਖਾਂ ਨੇ ਮਾਰ ਦਿੱਤਾ ਸੀਗਾ, ਜਿਸ ਕਰਕੇ ਉਹ ਸਿੱਖਾਂ ਦੇ ਰਵੈਦ ਪੈ ਗਿਆ, ਮਗਰ ਪੈ ਗਿਆ ਤੇ ਉਹਨੇ ਕਤਲੋ ਗਾਰਤ ਸ਼ੁਰੂ ਕਰ ਦਿੱਤੀ। ਬਟ ਛੋਟਾ ਘੱਲੂਘਾਰਾ ਹੈ ਜਿਹੜਾ ਉਹ ਵਾਪਰਿਆ, ਆਪਾਂ ਨੂੰ ਪਤਾ ਹੈ।
ਇਸੇ ਸਮੇਂ ਦੇ ਅੰਦਰ ਜਦੋਂ ਸਿੱਖਾਂ ਨੂੰ ਫੜ ਫੜ ਕੇ ਸ਼ਹੀਦ ਕਰ ਰਿਹਾ ਸੀਗਾ ਤੇ ਜਦੋਂ ਉਹਨੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਿੱਖਾਂ ਨੂੰ ਫੜ ਕੇ ਲਾਹੌਰ ਲਿਆਂਦਾ ਹੋਇਆ ਸੀਗਾ, ਤੇ ਉਹਨਾਂ ਦਿਨਾਂ ਦੇ ਵਿੱਚ ਸੋਮਾਵਤੀ ਮੱਸਿਆ ਦਾ ਦਿਹਾੜਾ ਪੈ ਰਿਹਾ ਸੀਗਾ, ਜਿਹੜਾ ਹਿੰਦੂਆਂ ਦੇ ਵਿੱਚ ਬਹੁਤ ਹੀ ਸਤਿਕਾਰ ਦੀ ਥਾਂ ਰੱਖਦਾ ਸੀਗਾ। ਤੇ ਕੁਝ ਹਿੰਦੂ ਸੱਜਣ, ਕੁਝ ਸਿੱਖ ਬੰਦੇ ਉਹਨੂੰ ਸਮਝਾਉਣ ਵਾਸਤੇ ਆਏ। ਉਹਨਾਂ ਦੇ ਵਿੱਚ ਦੀਵਾਨ ਕੌੜਾ ਮੱਲ ਜੀ ਵੀ ਸਨ ਵੀ ਤੈਨੂੰ ਇਹ ਚੀਜ਼ ਨਹੀਂ ਕਰਨੀ ਚਾਹੀਦੀ ਗੀ, ਵੀ ਆਮ ਸਿੱਖਾਂ ਨੇ ਤੇਰਾ ਕੀ ਵਿਗਾੜਿਆ ਜਿਹੜਾ ਤੂੰ ਉਹਨਾਂ ਦੇ ਨਾਲ ਇਸ ਤਰ੍ਹਾਂ ਕਰਦਾ ਪਿਆ ਹੈਗਾ। ਪਰ ਉਹਨੇ ਕਿਸੇ ਦੀ ਗੱਲ ਨਹੀਂ ਮੰਨੀ। ਇੱਥੋਂ ਤੱਕ ਉਹਦਾ ਜਿਹੜਾ ਗੁਰੂ ਵੀ ਸੀਗਾ ਭਾਈ ਜਗਤ ਭਗਤ ਜੀ, ਉਹਨਾਂ ਨੂੰ ਉਹਨੇ ਸਗੋਂ ਹੰਕਾਰ 'ਚ ਆਖਿਆ ਵੀ ਜੇ ਰੱਬ ਵੀ ਆ ਜਾਵੇ ਤੇ ਉਹ ਮੈਨੂੰ ਰੋਕ ਨਹੀਂ ਜੇ ਸਕਦਾ ਗਾ। ਇਹ ਸਾਰੇ ਕਾਸੇ ਤੋਂ ਨਿਰਾਸ਼ ਹੋ ਕੇ ਦੀਵਾਨ ਕੌੜਾ ਮੱਲ ਮੁੜ ਹੈ ਜਿਹੜਾ ਉਹ ਵਾਪਸ ਚਲਾ ਗਿਆ ਮੁਲਤਾਨ, ਕਿਉਂਕਿ ਉੱਥੇ ਉਹ ਦੀਵਾਨ ਸਨ। ਇੱਧਰ ਜ਼ਕਰੀਆ ਖਾਨ ਦੀ ਮੌਤ ਤੋਂ ਬਾਅਦ ਉਹਦਾ ਪੁੱਤਰ ਯਹੀਆ ਖਾਨ ਹੈ ਜਿਹੜਾ ਉਹ ਲਾਹੌਰ ਦਾ ਦੀਵਾਨ ਬਣਦਾ। ਉਹਦਾ ਦੂਸਰਾ ਪੁੱਤਰ ਜਿਹੜਾ ਹਯਾਤੁੱਲਾ ਸੀਗਾ, ਜਿਹਨੂੰ ਸ਼ਾਹ ਨਵਾਜ਼ ਖਾਨ ਦਾ ਖਿਤਾਬ ਦਿੱਤਾ ਸੀ ਨਾਦਰ ਸ਼ਾਹ ਨੇ, ਉਹ ਮੁਲਤਾਨ ਦਾ ਸੂਬੇਦਾਰ ਸੀਗਾ ਜੇ। ਉਹਦੇ ਮਨ ਦੇ ਵਿੱਚ ਵੀ ਹੂਰੀਆਂ ਉੱਠਦੀਆਂ ਸੀਗੀਆਂ ਵੀ ਮੈਂ ਕਬਜ਼ਾ ਕਰਾਂ ਜਾ ਕੇ ਲਾਹੌਰ ਦੇ ਉੱਤੇ। ਤੇ ਜਿਹੜਾ ਯਹੀਆ ਖਾਨ ਸੀਗਾ, ਇਹਦਾ ਸਹੁਰਾ ਕਮਰੂਦੀਨ ਸੀਗਾ, ਮੀਰ ਮੰਨੂ ਇਹਦਾ ਸਾਲਾ ਸੀਗਾ ਜੇ। ਸੋ ਇਹਦੀ ਪੀੜ੍ਹੀ ਸਾਂਝ ਸੀਗੀ, ਜਿਸ ਕਰਕੇ ਇਹਦੀ ਦਿੱਲੀ ਵੱਲੋਂ ਪੁਸ਼ਤ ਪਨਾਹੀ ਜ਼ਿਆਦੇ ਸੀਗੀ ਜੇ। ਪਰ ਅਖੀਰ ਸ਼ਾਹ ਨਵਾਜ਼ ਖਾਨ ਆਪਣੇ ਮਨਸੂਬਿਆਂ ਦੇ ਵਿੱਚ ਸਫਲ ਹੋਇਆ ਤੇ ਮਾਰਚ 1747 ਈਸਵੀ ਨੂੰ ਉਹਨੇ ਆ ਕੇ ਲਾਹੌਰ ਦੇ ਉੱਤੇ ਕਬਜ਼ਾ ਕਰ ਲਿਆ। ਜਦੋਂ ਇਹਨਾਂ ਨੇ ਕਬਜ਼ਾ ਕੀਤਾ ਤੇ ਉਹਨੇ ਆਪਣਾ ਦੀਵਾਨ ਹੈ ਜਿਹੜਾ ਉਹ ਕੌੜਾ ਮੱਲ ਜੀ ਨੂੰ ਲਾਇਆ। ਇਸੇ ਵਕਤ ਦੀਵਾਨ ਕੌੜਾ ਮੱਲ ਨੇ ਸਿੱਖਾਂ ਦੇ ਨਾਲ ਬੜੇ ਹੀ ਪਿਆਰੇ ਤਾਲੁਕਾਤ ਸੀਗੇ ਜਿਹੜੇ ਉਹ ਸਥਾਪਿਤ ਕੀਤੇ। ਇਹਨੂੰ ਲਖਪਤ ਰਾਏ ਨੂੰ ਫੜ ਕੇ ਕੈਦ ਵਿੱਚ ਸੁੱਟ ਦਿੱਤਾ ਗਿਆ ਜੇ। ਇਸੇ ਸਮੇਂ ਦੇ ਵਿੱਚ ਹੀ ਕਹਿ ਲਓ ਤੁਸੀਂ 8-10 ਮਹੀਨਿਆਂ ਦੇ ਬਾਅਦ ਹੀ ਮੀਰ ਮੰਨੂ ਹੈ ਜਿਹੜਾ ਉਹ ਲਾਹੌਰ ਦਾ ਗਵਰਨਰ ਬਣ ਕੇ ਆਇਆ, ਸੂਬੇਦਾਰ ਬਣ ਕੇ ਆਇਆ, ਕਿਉਂਕਿ ਉਹਨੇ ਅਬਦਾਲੀ ਨੂੰ ਮੰਨੂਪੁਰ ਦੇ ਮੈਦਾਨ ਦੇ ਵਿੱਚ ਹਰਾ ਦਿੱਤਾ ਸੀਗਾ, ਭਾਵੇਂ ਉਹਦੇ 'ਚ ਕਮਰੂਦੀਨ ਆਪ ਮਾਰਿਆ ਗਿਆ ਸੀਗਾ। ਤੇ ਜਦੋਂ ਮੀਰ ਮੰਨੂ ਆਇਆ ਤੇ ਉਹਨੇ ਆ ਕੇ ਇੱਥੇ ਸਭ ਤੋਂ ਪਹਿਲਾਂ ਜਿਹੜਾ ਕੰਮ ਕੀਤਾ ਉਹ ਦੀਵਾਨ ਲਖਪਤ ਰਾਏ, ਜਿਹਨੂੰ ਅਬਦਾਲੀ ਨੇ ਕੈਦ ਤੋਂ ਮੁਕਤ ਕਰ ਦਿੱਤਾ ਸੀ, ਕਿਉਂਕਿ ਸ਼ਾਹ ਨਵਾਜ਼ ਖਾਂ ਉਹਦੇ ਸਾਹਮਣੇ ਖਲੋ ਨਹੀਂ ਸਕਿਆ ਸੀਗਾ, ਤੇ ਉਹਨੇ ਸ਼ਾਹ ਨਵਾਜ਼ ਖਾਂ ਨੂੰ ਉਤਾਰ ਕੇ ਜੁਮਲਾ ਖਾਂ ਕਸੂਰੀ ਨੂੰ ਲਾਹੌਰ ਦਾ ਸੂਬੇਦਾਰ ਬਣਾਇਆ ਸੀਗਾ ਤੇ ਦੀਵਾਨੀ ਤੋਂ ਭਾਈ ਕੌੜਾ ਮੱਲ ਨੂੰ ਉਤਾਰ ਕੇ ਮੁੜ ਲਖਪਤ ਰਾਏ ਨੂੰ ਲਾ ਦਿੱਤਾ ਸੀਗਾ। ਇੱਧਰ ਜਦੋਂ ਮੀਰ ਮੰਨੂ ਗਵਰਨਰ ਬਣਦਾ ਹੈਗਾ ਲਾਹੌਰ ਦਾ, ਤੇ ਉਸ ਵਕਤ ਉਹ ਦੀਵਾਨ ਜਿਹੜੇ ਸਨ ਇਹ ਆਪਣੇ ਕੌੜਾ ਮੱਲ ਜੀ, ਇਹਨਾਂ ਨੂੰ ਮੁੜ ਆਪਣਾ ਦੀਵਾਨ ਬਣਾਉਂਦਾ ਤੇ ਜਿਹੜਾ ਲਖਪਤ ਰਾਏ ਹੈ ਉਹਨੂੰ ਕੈਦ ਵਿੱਚ ਸੁੱਟ ਦਿੱਤਾ ਜਾਂਦਾ ਹੈਗਾ ਤੇ ਉਹਦੇ ਉੱਤੇ ਜੁਰਮਾਨਾ ਵੀ ਲਾਇਆ ਜਾਂਦਾ ਹੈ। ਕਿਸੇ ਨੇ ਉਹ ਜੁਰਮਾਨਾ 3 ਲੱਖ ਲਿਖਿਆ, ਕਿਸੇ ਨੇ ਉਹ ਜੁਰਮਾਨਾ 30 ਲੱਖ ਲਿਖਿਆ। ਵਿੱਚ ਮੰਨਿਆ ਜਾਂਦਾ ਵੀ 20 ਲੱਖ ਰੁਪਈਆ ਉਹਦੇ ਕੋਲੋਂ ਬਰਾਮਦ ਹੋ ਗਿਆ ਤੇ 10 ਲੱਖ ਰਹਿ ਗਿਆ ਸੀਗਾ। ਸੋ ਕੁੱਲ ਮਿਲਾ ਕੇ ਵਾਪਰਿਆ ਵੀ ਉਹ ਜਿਹੜਾ ਜੁਰਮਾਨਾ ਬਚਿਆ ਸੀ, ਚਾਹੇ ਉਹ 10 ਲੱਖ ਸੀ ਚਾਹੇ 3 ਲੱਖ ਸੀਗਾ, ਉਹ ਦੀਵਾਨ ਕੌੜਾ ਮੱਲ ਜੀ ਨੇ ਉਤਾਰ ਕੇ ਲਖਪਤ ਰਾਏ ਨੂੰ ਆਪਣੀ ਕੈਦ ਵਿੱਚ ਲੈ ਕੇ ਸਿੱਖਾਂ ਦੇ ਸਪੁਰਦ ਕਰ ਦਿੱਤਾ। ਫਿਰ ਸਿੱਖਾਂ ਨੇ ਇਹਨੂੰ ਕੁੰਭੀ ਨਰਕ ਦੀ ਸਜ਼ਾ ਦੇ ਕੇ ਇਹਦੇ ਕੀਤੇ ਹੋਏ ਪਾਪਾਂ ਦਾ ਫਲ ਇਹਨੂੰ ਬਖਸ਼ਿਆ ਸੀਗਾ ਜੀ। ਇਸੇ ਸਮੇਂ ਦੇ ਅੰਦਰ ਅਦੀਨਾ ਬੇਗ ਆ ਜਿਹੜਾ, ਉਹ ਦੀਵਾਨ ਕੌੜਾ ਮੱਲ ਜੀ ਦੇ ਨਾਲ ਕਾਫੀ ਜ਼ਿਆਦਾ ਖਾਰ ਖਾਂਦਾ ਸੀਗਾ। ਇਹਨਾਂ ਦੀ ਤਰੱਕੀ ਨੂੰ ਦੇਖਦਿਆਂ ਹੋਇਆਂ, ਇਹਨਾਂ ਦੀ ਸੁਲ੍ਹਾ ਕਲਨੂਤੀ ਨੂੰ ਦੇਖਦਿਆਂ ਹੋਇਆਂ, ਮੀਰ ਮੰਨੂ ਤੇ ਸਿੱਖਾਂ ਦੇ ਵਿਚਕਾਰ ਦੀਵਾਨ ਕੌੜਾ ਮੱਲ ਇੱਕ ਬਹੁਤ ਹੀ ਵਧੀਆ ਕੜੀ ਸਨ ਜੇ। ਆਪਾਂ ਨੂੰ ਪਤਾ ਇਹਨਾਂ ਸਮਿਆਂ ਦੇ ਵਿੱਚ ਇੱਕ ਵਾਰੀ ਰਾਮ ਰੌਣੀ ਦੇ ਕਿਲ੍ਹੇ ਨੂੰ ਘੇਰਾ ਪਿਆ ਜੇ। ਅਦੀਨਾ ਬੇਗ ਦੇ ਨਾਲ ਉਸ ਵਕਤ ਜੱਸਾ ਸਿੰਘ ਰਾਮਗੜ੍ਹੀਆ ਜੀ ਹੁੰਦੇ ਸਨ। ਉਧਰ ਅਬਦਾਲੀ ਨੇ ਵੀ ਹਮਲਾ ਕਰ ਦਿੱਤਾ ਜੇ ਤੇ ਇਸੇ ਸਮੇਂ ਦੇ ਅੰਦਰ ਜਿਹੜਾ ਸੀਗਾ ਉਹ ਦੀਵਾਨ ਕੌੜਾ ਮੱਲ ਜੀ ਨੇ ਮੀਰ ਮੰਨੂ ਨੂੰ ਸਮਝਾਇਆ ਵੀ ਸਾਨੂੰ ਸਿੱਖਾਂ ਦੇ ਨਾਲ ਸੁਲ੍ਹਾ ਕਰਨੀ ਚਾਹੀਦੀ ਹੈਗੀ ਹੈ। ਤੇ ਫਿਰ ਇਹ 4-5 ਮਹੀਨੇ ਜਿਹੜਾ ਘੇਰਾ ਪਿਆ ਰਿਹਾ ਸੀਗਾ, ਉਹ ਦੀਵਾਨ ਕੌੜਾ ਮੱਲ ਜੀ ਦੀ ਤੁਸੀਂ ਕਹਿ ਲਓ ਵਿੱਚ ਪੈਣ ਕਰਕੇ ਚੁੱਕਿਆ ਜਾਂਦਾ ਹੈ ਜੀ। ਇਸੇ ਸਮੇਂ ਦੇ ਅੰਦਰ ਜਿਹੜਾ ਸ਼ਾਹ ਨਵਾਜ਼ ਹੈ ਉਹ ਮੁਲਤਾਨ ਦੇ ਉੱਤੇ ਆ ਕੇ ਮੁੜ ਕਬਜ਼ਾ ਕਰ ਲੈਂਦਾ। ਜਦੋਂ ਉਹਨੇ ਮੁਲਤਾਨ ਦੇ ਉੱਤੇ ਆ ਕੇ ਮੁੜ ਕਬਜ਼ਾ ਕੀਤਾ ਤੇ ਇੱਧਰ ਜਿਹੜਾ ਮੀਰ ਮੰਨੂ ਸੀਗਾ ਉਹਨੇ ਦੀਵਾਨ ਲਖਪਤ ਰਾਏ ਹੁਣਾਂ ਦੀ, ਆਪਣਾ ਦੀਵਾਨ ਕੌੜਾ ਮੱਲ ਜੀ ਦੀ, ਇਹਨਾਂ ਦੀ ਜ਼ਿੰਮੇਵਾਰੀ ਲਗਾਈ ਵੀ ਤੁਸੀਂ ਜਾਓ ਉੱਥੇ ਤੇ ਉਹ ਜਿਹੜਾ ਹੈਗਾ ਉਹਨੂੰ ਛਡਵਾਓ ਤੁਸੀਂ। ਤੇ ਦੀਵਾਨ ਕੌੜਾ ਮੱਲ ਜੀ ਨੇ ਬਾਬਾ ਜੱਸਾ ਸਿੰਘ ਆਹਲੂਵਾਲੀਆ, ਬਾਬਾ ਸੁੱਖਾ ਸਿੰਘ ਮਾੜੀ ਕੰਬੋਕੀ, ਇਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ। ਅਹਿਦ ਹੋਇਆ ਬਈ 30 ਰੁਪਏ ਪ੍ਰਤੀ ਜਥੇਦਾਰ ਦਾ ਹੋਏਗਾ ਤੇ 15 ਰੁਪਏ ਆ ਜਿਹੜੇ ਉਹ ਪ੍ਰਤੀ ਸਿੱਖ ਸਿਪਾਹੀ ਦੇ ਹੋਣਗੇ ਜੇ, ਜਿਹੜੇ ਉਹ ਦਿੱਤੇ ਜਾਣਗੇ। 2 ਮਹੀਨਿਆਂ ਦਾ ਐਡਵਾਂਸ ਕਿ ਇਹਨੇ ਦੇ ਵੀ ਦਿੱਤਾ, ਇਹ ਮੰਨਿਆ ਜਾਂਦਾ ਹੈ ਹੱਸ ਕੇ। ਤੇ ਨਾਲ ਇਹ ਵੀ ਸੀਗਾ ਵੀ ਉੱਥੇ ਜਿਹੜਾ ਮਾਲ ਸਿੱਖਾਂ ਦੇ ਹੱਥ ਲੱਗੇਗਾ ਉਹ ਇਹਨਾਂ ਦਾ ਹੀ ਹੋਏਗਾ। ਚਲੋ ਜੀ, ਅਖੀਰ ਮੁਲਤਾਨ ਦੇ ਬਾਹਰ ਦੋਨੇ ਫੌਜਾਂ ਆਹਮੋ ਸਾਹਮਣੇ ਹੋ ਗਈਆਂ। ਇੱਕ ਵਾਰੀ ਤੇ ਸ਼ਾਹ ਨਵਾਜ਼ ਖਾਨ ਦੀ ਫੌਜ ਨੇ ਦੀਵਾਨ ਕੌੜਾ ਮੱਲ ਦੇ ਪੈਰ ਉਖੇੜ ਦਿੱਤੇ, ਪਰ ਜਿਸ ਵਕਤ ਦੀਵਾਨ ਕੌੜਾ ਮੱਲ ਦੀ ਮਦਦ ਦੇ ਉੱਤੇ ਸਿੱਖ ਸਰਦਾਰ ਆਏ ਤੇ ਫੇਰ ਪਾਸਾ ਹੀ ਪਲਟ ਗਿਆ ਸਾਰੀ ਖੇਡ ਦਾ। ਭਾਈ ਭੀਮ ਸਿੰਘ ਨੇ ਸ਼ਾਹ ਨਵਾਜ਼ ਖਾਂ ਦਾ ਸਿਰ ਧੜ ਨਾਲੋਂ ਅਲੱਗ ਕਰ ਦਿੱਤਾ ਤੇ ਉਹਦਾ ਸਿਰ ਧੜ ਨਾਲੋਂ ਅਲੱਗ ਹੋਣ ਦੀ ਦੇਰ ਸੀਗੀ, ਉਹਦੇ ਸਾਥੀ ਮੈਦਾਨ ਛੱਡ ਕੇ ਭੱਜ ਗਏ। ਇੱਧਰ ਸਿਰ ਸੀਗਾ ਜਿਹੜਾ ਉਹ ਲਾਹੌਰ ਭੇਜ ਦਿੱਤਾ ਗਿਆ, ਜਿਹੜਾ ਧੜ ਸੀਗਾ ਉਹ ਦੀਵਾਨ ਕੌੜਾ ਮੱਲ ਜੀ ਨੇ ਸ਼ਮਸ ਤਬਰੇਜ਼ ਦੇ ਮਕਬਰੇ ਦੇ ਅਹਿਦ ਦੇ ਵਿੱਚ ਦਫਨਾ ਦਿੱਤਾ ਸੀ ਬੜੇ ਹੀ ਸਤਿਕਾਰ ਦੇ ਨਾਲ। ਤੇ ਭਾਈ ਭੀਮ ਸਿੰਘ ਜਿਹਨੇ ਸ਼ਾਹ ਨਵਾਜ਼ ਖਾਨ ਨੂੰ ਮਾਰਿਆ ਸੀਗਾ, ਉਹਦਾ ਸਨਮਾਨ ਕੀਤਾ ਦੀਵਾਨ ਕੌੜਾ ਮੱਲ ਨੇ, ਸੋਨੇ ਦੀ ਢਾਲ ਦਿੱਤੀ, ਜ਼ਰਾ ਬਸਤਰ ਦਿੱਤਾ, ਇੱਕ ਘੋੜਾ ਦਿੱਤਾ, ਸੋਨੇ ਦੇ ਕੜੇ ਦਿੱਤੇ ਦੋ। ਇਸੇ ਸਮੇਂ ਦੇ ਵਿੱਚ ਹੀ ਦੀਵਾਨ ਕੌੜਾ ਮੱਲ ਜੀ ਨੇ, ਕਿਉਂਕਿ ਉਹਨਾਂ ਦੇ ਮਨ ਦੀ ਭਾਵਨਾ ਸੀ ਇਹ ਫਤਿਹ ਹਾਸਲ ਹੋਵੇ, ਉਹਨਾਂ ਨੇ ਨਨਕਾਣਾ ਸਾਹਿਬ ਬਾਲ ਲੀਲਾ ਗੁਰਦੁਆਰਾ ਹੈ ਜਿਹੜਾ, ਉਹਦੀ ਇਮਾਰਤ ਦੀ ਸੇਵਾ ਵੀ ਕਰਵਾਈ ਤੇ ਸਰੋਵਰ ਦੀ ਸੇਵਾ ਵੀ ਕਰਵਾਈ। ਮੰਨਿਆ ਜਾਂਦਾ ਇਹਦੇ ਉੱਤੇ 3-4 ਲੱਖ ਰੁਪਈਆ ਉਸ ਵੇਲੇ ਖਰਚਾ ਹੈ ਜਿਹੜਾ ਉਹ ਆਇਆ ਸੀਗਾ ਜੀ। ਸੋ ਇੱਧਰ ਸਮਾਂ ਆਪਣੀ ਚਾਲ ਚੱਲ ਰਿਹਾ ਸੀਗਾ। ਇਸੇ ਸਮੇਂ ਦੇ ਵਿੱਚ ਮੀਰ ਮੰਨੂ ਤੇ ਸਿੱਖਾਂ ਦੇ ਵਿੱਚ ਵੀ ਬੇਇਤਫਾਕੀਆਂ ਪੈਦਾ ਹੋਣ ਲੱਗ ਪਈਆਂ, ਕੁੜੱਤਣ ਵਧਣ ਲੱਗ ਪਈ। ਮੀਰ ਮੰਨੂ ਸਿੱਖਾਂ ਦੇ ਬਰਖਲਾਫ ਕਾਰਵਾਈਆਂ ਕਰਨ ਲੱਗ ਪਿਆ ਸੀਗਾ। ਤੇ ਜਦੋਂ ਅਬਦਾਲੀ ਮੁੜ ਚੜ੍ਹ ਕੇ ਆਇਆ ਤੇ ਦੀਵਾਨ ਜੀ ਨੇ ਸਿੱਖਾਂ ਤੱਕ ਪਹੁੰਚ ਕੀਤੀ ਤੇ ਸਿੱਖਾਂ ਨੇ ਐਤਕੀ ਮਦਦ ਕਰਨ ਤੋਂ ਇਨਕਾਰ ਕਰ ਦਿੱਤਾ ਵੀ ਦੀਵਾਨ ਜੀ ਤੁਹਾਡੀ ਗੱਲ ਹੋਰ ਹੈ, ਪਰ ਅਸੀਂ ਮੀਰ ਮੰਨੂ ਦੀ ਮਦਦ ਨਹੀਂ ਕਰ ਸਕਦੇਗੇ, ਕਿਉਂਕਿ ਇਹ ਬੰਦਾ ਆਪਣੀ ਜ਼ਬਾਨ ਤੋਂ ਫਿਰਿਆ ਹੈ ਜੇ, ਇਹ ਸਖਤੀਆਂ ਕਰ ਰਿਹਾ ਹੈਗਾ। ਅਖੀਰ ਚਲੋ ਜੀ, ਮਹਿਮੂਦ ਬੂਟੀ ਲਾਹੌਰ ਦੇ ਬਾਹਰ-ਬਾਹਰ ਉੱਥੇ ਮੈਦਾਨ ਦੇ ਵਿੱਚ ਲੜਾਈ ਹੁੰਦੀ ਹੈ। ਦੀਵਾਨ ਕੌੜਾ ਮੱਲ ਜੀ ਦਾ ਜਿਹੜਾ ਹਾਥੀ ਹੈ ਉਹਦਾ ਪੈਰ ਇੱਕ ਕਬਰ ਦੇ ਵਿੱਚ ਪੈ ਜਾਂਦਾ, ਜਿਹੜੀ ਡੂੰਘੀ ਸੀਗੀ, ਡਿੱਗ ਪੈਂਦਾ ਹੈ। ਦੀਵਾਨ ਜੀ ਜਦੋਂ ਦੂਸਰਾ ਹਾਥੀ ਬਦਲਣ ਦੀ ਕੋਸ਼ਿਸ਼ ਕਰ ਰਹੇ ਹੁੰਦੇ ਆ ਤੇ ਮੰਨਿਆ ਜਾਂਦਾ ਹੈ ਕਿ ਅਦੀਨਾ ਬੇਗ ਨੇ ਮੌਕਾ ਤਾੜ ਕੇ ਦੀਵਾਨ ਜੀ ਦੀ ਪਿੱਠ 'ਚ ਛੁਰਾ ਮਾਰਦਿਆਂ ਹੋਇਆਂ ਇੱਕ ਕਸੂਰੀ ਪਠਾਨ ਦੇ ਕੋਲੋਂ ਇਹਨਾਂ ਦੇ ਉੱਤੇ ਗੋਲੀ ਚਲਵਾਈ ਤੇ ਉਹ ਗੋਲੀ ਇਹਨਾਂ ਦੇ ਸਿੱਧੇ ਮੱਥੇ ਦੇ ਵਿੱਚ ਆ ਕੇ ਲੱਗੀ।
ਕਿਸੇ ਨੇ 5 ਮਾਰਚ ਵੀ ਲਿਖਿਆ ਹੈ ਤੇ ਪਰ ਭਾਈ ਵੀਰ ਸਿੰਘ ਹੋਣਾਂ ਨੇ ਜਿਹੜਾ ਹੈਗਾ ਹੈ ਆਪਣਾ ਉਹਨਾਂ ਦੇ ਭਰਾਤਾ ਜੀ ਨੇ ਜਿਹੜਾ ਗ੍ਰੰਥ ਚਰਨ ਹਰ ਵਿਸਥਾਰ ਐਡਿਟ ਕੀਤਾ, ਉਹਦੇ 'ਚ 6 ਮਾਰਚ ਦੀ ਤਰੀਕ ਉਹਨਾਂ ਨੇ ਦੱਸੀ ਹੈ। 6 ਮਾਰਚ 1752 ਈਸਵੀ ਨੂੰ ਸਿੱਖਾਂ ਦਾ ਖੈਰ ਖਵਾਹ, ਨਾਨਕ ਪੰਥੀ, ਗੁਰੂ ਘਰ ਨਾਲ ਪ੍ਰੇਮ ਕਰਨ ਵਾਲਾ ਦੀਵਾਨ ਕੌੜਾ ਮੱਲ, ਜਿਹਨੂੰ ਸਿੱਖ ਮਿੱਠਾ ਮੱਲ ਕਹਿ ਕੇ ਸਤਿਕਾਰ ਦਿੰਦੇ ਸਨ, ਉਹ ਚੜ੍ਹਾਈ ਕਰ ਜਾਂਦੇ ਆ। ਮੀਰ ਮੰਨੂ ਤੇ ਸਿੱਖਾਂ ਦੇ ਵਿਚਕਾਰ ਦੀ ਆਖਰੀ ਕੜੀ ਹਮੇਸ਼ਾ ਲਈ ਟੁੱਟ ਜਾਂਦੀ ਹੈ। ਇਸ ਤੋਂ ਬਾਅਦ ਮੀਰ ਮੰਨੂ ਦੇ ਜ਼ੁਲਮਾਂ ਦੀ ਇੰਤਹਾ ਹੁੰਦੀ ਹੈ ਤੇ ਇਹੋ ਜਿਹੇ ਬੋਲ ਨਿਕਲ ਕੇ ਆਉਂਦੇ ਨੇ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣੇ ਚੌਣੇ ਹੋਏ। ਸੋ ਉਸ ਗੁਰੂ ਕੇ ਪਿਆਰੇ ਨੇ ਅੱਜ ਦੇ ਦਿਨ ਮਹਿਮੂਦ ਬੂਟੀ ਪਿੰਡ ਦੇ ਮੈਦਾਨ ਵਿੱਚ ਅਬਦਾਲੀ ਦੇ ਨਾਲ ਲੜਦਿਆਂ ਆਪਣਿਆਂ ਦੇ ਹੱਥੋਂ, ਕਹਿੰਦੇ ਹੁੰਦੇ ਆ, ਬੇਵਸਾਹੀ ਖਾ ਕੇ ਆਪਣੀ ਜਾਨ ਦਿੱਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।